ਕੀ ਨਾਮ ਹੈ ਤੁਹਾਡਾ?
ਆਪਣਾ ਨਾਮ ਗੁਰਜੰਟ ਸਿੰਘ ਜੀ, ਪਿੰਡ ਫਤਿਹਗੜ੍ਹ ਸਭਰਾ ਜੀ।
ਕਿਹੜਾ ਪਿੰਡ ਹੈ ਇਹ? ਫਤਿਹਗੜ੍ਹ ਸਭਰਾ।
ਹਾਂਜੀ,
ਕਿੰਨਾ ਕੁ ਪਾਣੀ ਹੈਗਾ ਅੰਦਰਲੇ ਪਾਸੇ?
ਪਾਣੀ ਜੀ ਦਸ ਦਸ ਪੰਦਰਾਂ ਪੰਦਰਾਂ ਫੁੱਟ ਤੱਕ ਆ ਜੀ।
ਪੰਦਰਾਂ ਪੰਦਰਾਂ ਫੁੱਟ ਤੱਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਆਪਣੇ
ਤੇ ਜ਼ਿਆਦਾ ਜੇ ਅੱਗੇ ਜਾਈਏ ਆਪਾਂ ਤੇ ਫਿਰ ਤਾਂ ਪੁੱਛੋ ਕੋਈ ਨਾ ਜੀ, ਫਿਰ ਤਾਂ ਵੱਡਾ ਦਰਿਆ ਪੂਰੀ ਲਹਿਰ 'ਚ ਵਗਣ ਦਿਆ ਜੀ।
ਹੂੰ ਤੇ ਉਧਰਲੇ ਪਾਸੇ ਜਿਹੜੇ ਘਰ ਆ, ਕਿੰਨੇ ਘਰ ਆ ਆਪਣੇ?
ਆਪਣੇ ਇੱਧਰ ਘਰ ਆ ਜੀ ਵੀਹ ਪੱਚੀ ਘਰ ਤਾਂ ਆਹੀ ਆਹੀ ਆ, ਤੇ ਜੇ ਠਾਣ ਤੁਰੇ ਜਾਈਏ ਤੇ ਇਸ ਤਰ੍ਹਾਂ ਹੀ ਲੜੀ ਹੀ ਪਿੰਡ ਹੀ ਆ ਹਿਸਾਬ ਨਾਲ ਪਿੰਡ ਵਸੇ ਹੋਏ।
ਹੂੰ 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 ਆਪਣੇ ਘਰ ਅੰਦਰ ਆ ਜੇ ਪਾਣੀ ਦੇ
ਹਾਂਜੀ ਹਾਂਜੀ, ਸਾਹਮਣੇ ਘਰ ਆਪਣੇ ਜੀ, ਵਿਖਾ ਸਕਦੇ ਤੁਸੀਂ ਸਾਹਮਣੇ ਉਹ ਘਰ ਆਪਣੇ।
ਆ ਸਾ ਸਾ ਆ ਜਾਓ ਇੱਧਰ ਨੂੰ ਵੜ ਜਾ, ਬੈਕ ਘੁਮਾ ਲਈ ਇੱਧਰ ਨੂੰ, ਨਾਲ ਦੀ ਨਾਲ ਦਿਖਾ ਦੀ ਇੱਧਰੋਂ ਪਿੱਛੋਂ, ਇੱਥੋਂ ਇੱਥੋਂ ਕਰਕੇ ਬਾਈ ਦਾ ਵਿਖਾਈ ਇੱਧਰ।
ਹਾਂਜੀ ਹਾਂਜੀ
ਅੱਛਾ, ਆਹ ਸਾਹਮਣੇ ਘਰ ਜਿਹੜੇ ਉਹ ਪਿੱਛੇ ਸਾਹਮਣੇ ਘਰ ਬਾਈ ਜੀ ਹੁਣਾਂ ਦੇ ਹੈਗੇ ਆ।
ਹਾਂਜੀ, ਉਹ ਸਾਹਮਣੇ ਘਰ ਆਪਣੇ ਆ ਜੀ। ਹਾਂਜੀ, ਪਰਿਵਾਰ ਵਿੱਚ ਹੈ ਜੀ, ਬੱਚੇ ਆਪਣੇ ਵਿੱਚ ਹੈ ਜੀ ਛੋਟੇ ਛੋਟੇ।
ਤੇ ਪਰਿਵਾਰ ਜਿਹੜਾ ਵਿੱਚ ਹੀ ਬੈਠਾ। ਤੇ ਇਦਾਂ ਜੇ ਇਦਾਂ ਹੁਣ ਪਾਣੀ ਦਾ ਵਹਾਅ ਤੇਜ਼ ਹੁੰਦਾ ਜਾ ਰਿਹਾ ਹੈਗਾ ਤੇ ਕਿੱਦਾਂ ਡਰ ਨਹੀਂ ਲੱਗਦਾ ਫਿਰ ਇਦਾਂ?
ਹਾਂਜੀ ਹਾਂਜੀ, ਭਾਈ ਡਰ ਤਾਂ ਫਿਰ ਲੱਗਦਾ ਹੀ ਆ ਜੀ, ਹੁਣ ਘਰ ਵੀ ਛੱਡਣ ਨੂੰ ਜੀ ਨਹੀਂ ਕਰਦਾ ਜੀ, ਠੀਕ ਹੈ ਜੀ, ਕਿਉਂਕਿ ਕੱਲੀ ਕੱਲੀ ਚੀਜ਼ ਜਿਹੜੀ ਹੈ ਨਾ ਬਣਾਈ ਬਹੁਤ ਔਖੀ ਹੈ ਜੀ, ਠੀਕ ਆ।
ਹਾਂ, ਜੀ ਨਹੀਂ ਕਰਦਾ, ਜੀ ਨਹੀਂ ਕਰਦਾ। ਹੂੰ ਹੂੰ
ਤੇ ਚੋਰੀ ਜਿਹੜੀ ਹੈ ਨਾ, ਚੋਰੀ ਤੋਂ ਡਰ ਲੱਗਦਾ ਕੋਈ ਚੱਕ ਨਾ ਲੈ ਜਾਏ ਕੋਈ ਚੋਰੀ।
ਮਗਰੋਂ ਕੋਈ ਚੱਕੇ ਨਾ। ਅੱਛਾ, ਇਦਾਂ ਦੇ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਵੀ ਲੋਕ ਕਰਦੇ?
ਬਹੁਤ ਬਹੁਤ ਜ਼ਿਆਦਾ ਹੁੰਦਾ ਜੀ।
ਅੱਛਾ, ਓਕੇ।
ਹਾਂਜੀ, ਜ਼ਿਆਦਾ ਹੁੰਦਾ ਇਸ ਤਰ੍ਹਾਂ ਜੀ।
ਹੂੰ ਮਤਲਬ ਕਿ ਤੁਸੀਂ ਬਾਹਰ ਬੰਨ੍ਹ ਤੇ ਬੈਠ ਜਾਓ, ਮਗਰੋਂ ਕੋਈ ਜਾਵੇ।
ਹਾਂਜੀ, ਜਾਵੇ ਤੇ ਚੀਜ਼ ਚੂਜ਼ ਚੱਕ ਲਿਆਵੇ ਕੋਈ, ਚੋਰੀ ਕਰਾਵੇ ਹਨਾ, ਬਹੁਤ ਹੁੰਦਾ ਜੀ ਇਸ ਤਰ੍ਹਾਂ।
ਹੂੰ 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 ਕਿੱਦਾਂ ਦੀ ਜਿਹੜੀ ਮਦਦ ਦੀ ਅੱਜ ਲੋੜ ਆ ਜੇ ਇੱਥੇ ਕਹੀਏ ਤਾਂ? ਵੈਸੇ ਤਾਂ ਸਾਡੇ ਜਿਹੜੇ ਮੋਗੇ ਏਰੀਏ ਦੇ ਲੋਕ ਆ, ਉਹ ਚਾਰਾ ਤੇ ਚੋਕਰ ਲੈ ਕੇ ਪਹੁੰਚੇ ਆ।
ਹਾਂਜੀ, ਬਹੁਤ ਮਿਹਰਬਾਨੀ ਹੈ ਜੀ ਇਹੋ ਜਿਹੇ ਭਰਾਵਾਂ ਦੀ।
ਹੂੰ
ਬਾਕੀ ਗੁਰੂ ਮਹਾਰਾਜ ਭੇਜਦਾ ਜੀ ਆਵਾਜ਼ ਦੇ ਕੇ, ਪਤਾ ਤਾਂ ਕਿਸੇ ਨੂੰ ਨਹੀਂ ਕਿਤੇ ਕਿੱਥੇ ਕੌਣ ਕਿੰਨੀ ਚੀਜ਼ ਚਾਹੀਦੀ ਕਿਸੇ ਨੂੰ ਕਿਵੇਂ ਹਨਾ, ਤੇ ਉਹ ਗੁਰੂ ਪਾਤਸ਼ਾਹ ਹੀ ਹੈ ਜੀ।
ਹੂੰ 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 ਹੂੰ
ਤੇ ਇਹ ਤਾਂ ਸਾਰੇ ਆਪਣੇ ਪੰਜਾਬ ਆ ਨਾ, ਜਿਹੜਾ ਪੰਜਾਬ ਆ ਜੀ, ਇਹੋ ਗੱਲ ਜੇ ਜਿਹਦਾ ਆਪਾਂ ਕਿਤੇ ਵੀ ਚੱਲ ਜਾਈਏ ਨਾ, ਬਾਹਰ ਸਟੇਟ 'ਚ ਕਿਤੇ ਵੀ ਚੱਲ ਜਾਈਏ, ਸਿਰਫ ਪੰਜਾਬ ਦਾ ਇਹੀ ਜਿਹੜੀ ਹੈ ਕਿ ਨਹੀਂ ਮਸ਼ਹੂਰੀ ਹੁੰਦੀ ਆ ਕਿ ਪੰਜਾਬ ਇਸ ਚੀਜ਼ ਤੋਂ ਪਿੱਛੇ ਨਹੀਂ ਹਟਦਾ, ਠੀਕ ਹੈ ਜੀ, ਨਹੀਂ ਹਟਦਾ।
ਹਾਂ ਹੂੰ ਹੂੰ
ਤੇ ਬਹੁਤ ਮਿਹਰਬਾਨੀ ਆ ਵੀ ਇੰਨੀ ਸੇਵਾ ਕਰਦੇ ਆ ਜੀ ਜਿਹੜੇ ਡੁੱਬੇ ਆ ਲੋਕ, ਤੇ ਅਸੀਂ ਉਹਨਾਂ ਦਾ ਧੰਨਵਾਦ ਆ। ਸਰਕਾਰ ਦਾ ਤੁਹਾਨੂੰ ਪਤਾ, ਸਰਕਾਰ ਤਾਂ ਕੁਝ ਨਹੀਂ ਕਰਦੀ ਜੀ, ਸਰਕਾਰ ਨਹੀਂ ਕਰਦੀ, ਸਰਕਾਰ ਸਿਰਫ ਪਾਉਂਦੇ ਆ ਫੋਟੋਆਂ ਖਿਚਾ ਕੇ ਗਾਂਹ ਜਾਂਦੇ ਆ ਜੀ, ਠੀਕ ਆ।
ਹੂੰ ਹੂੰ
ਚਲੋ ਸਾਡੇ ਕਟਾਰੀਆ ਸਾਹਿਬ ਐਮ ਐਲ ਏ ਸਾਹਿਬ ਆ, ਉਹ ਆਪਣੇ ਆਏ ਆ, ਜਿੰਨਾ ਉਹਨਾਂ ਨੂੰ ਪਿੱਛੋਂ ਆ ਰਿਹਾ ਵਾ ਤੇ ਉਹ ਆਪਣੀ ਹੈਲਪ ਕਰ ਰਹੇ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਠੀਕ ਆ।
ਹੂੰ ਲੱਗਦਾ ਨਹੀਂ ਪਾਣੀ ਦਾ ਵਹਾਅ ਜਿਹੜਾ ਹੋਰ ਤੇਜ਼ ਹੁੰਦਾ ਜਾ ਰਿਹਾ?
ਹਾਂਜੀ ਹਾਂਜੀ, ਕੱਲ ਪਾਣੀ ਜਮਾਂ ਹੀ ਲੱਥਾ ਸੀ, ਕੱਲ ਪਾਣੀ ਜਮਾਂ ਹੀ ਨਹੀਂ ਹੈਗਾ ਜੀ, ਘੱਟ ਘਟਿਆ ਸੀ, ਇਹ ਰਾਤੋਂ ਰਾਤ ਪਾਣੀ ਜ਼ਿਆਦਾ ਆਇਆ ਜੀ।
ਅੱਜ ਵੀ ਹੁਣ ਦੇਖੋ ਕਿੰਨਾ ਤੇਜ਼ ਪਾਣੀ ਹੋ ਗਿਆ। ਹੂੰ ਹੂੰ ਪਾਣੀ ਵੱਧਦਾ ਜਾਂਦਾ।
ਹਾਂਜੀ, ਰਾਤੋਂ ਰਾਤ ਜ਼ਿਆਦਾ ਪਾਣੀ, ਕਿਉਂਕਿ ਬਾਰਿਸ਼ਾਂ ਬਹੁਤ ਜ਼ਿਆਦੀਆਂ ਹੁੰਦੀਆਂ ਨਾ।
ਤੇ ਘਰ ਆਪਣੇ ਘਰ ਆਪਣੇ ਉੱਚੀ ਜਗ੍ਹਾ ਤੇ ਹੈਗੇ ਨੇ ਉੱਥੇ?
ਘਰ ਉੱਚੀ ਜਗ੍ਹਾ ਤੇ ਆ ਜੀ ਆਪਣੇ,
ਅੱਛਾ, ਬਾਲ ਬੱਚਾ ਸਭ ਵਿੱਚ ਹੀ ਆ ਤੇ ਬਾਕੀ ਸਭ ਰਾਸ਼ਨ ਪਾਣੀ ਖਾਣ ਪੀਣ ਦਾ ਪ੍ਰਬੰਧ ਹੈ?
ਵਿੱਚ ਹੀ ਹੈ, ਵਿੱਚ ਹੀ ਹੈ ਜੀ। ਉਹ ਜੀ ਕਰੀ ਜਾਂਦੇ ਆ। ਬਾਕੀ ਸਾਡਾ ਸਰਪੰਚ ਆ ਜੀ ਪਿੰਡ ਦਾ, ਬਹੁਤ ਵਧੀਆ ਵਧੀਆ ਬੰਦਾ ਬਣਾਇਆ ਗਿਆ, ਠੀਕ ਹੈ ਜੀ, ਤੇ ਅਸੀਂ ਉਹਦੇ ਗੁਣ ਹੀ ਗਾਉਂਦੇ ਆ ਜੀ
ਹੂੰ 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 ਹਾਂ, ਬਾਰਿਸ਼ ਦਾ ਕਹਿਰ ਉੱਪਰੋਂ ਫਿਰ ਜਾਰੀ ਹੈ, ਬਾਰਿਸ਼ ਫਿਰ ਤੇਜ਼ ਹੋਈ ਹੈ ਤੇ ਜਿਸ ਕਰਕੇ ਜਿਹੜਾ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ।
ਬਹੁਤ ਜ਼ਿਆਦਾ ਜੀ।
ਇਹ ਬਾਈ ਜੀ ਨੇ ਦੱਸਿਆ ਕਿ ਜਿਹੜੇ ਪਿਛਲੇ ਪਾਸੇ ਜਿਹੜੇ ਇਹਨਾਂ ਦੇ ਘਰ ਆ ਤੇ ਪਾਣੀ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਤੇਜ਼ ਹੋ ਗਿਆ ਹੈਗਾ ਤੇ ਜਿਹੜਾ ਕਾਫੀ ਜਿਹੜਾ ਬਾਰਿਸ਼ ਦਾ ਪਾਣੀ ਹੁਣ ਜ਼ਿਆਦਾ ਤੇਜ਼ ਹੁੰਦਾ ਜਾ ਰਿਹਾ ਹੈਗਾ। ਮੈਨੂੰ ਲੱਗਦਾ ਕਿ ਪਾਣੀ ਜਿਹੜਾ ਚੜਨ ਦਾ ਵੀ ਖਤਰਾ ਬਣਿਆ ਹੋਇਆ। ਸੋ ਜਿਸ ਤਰ੍ਹਾਂ ਵੀਰ ਨੇ ਦੱਸਿਆ ਕਿ ਸਾਡਾ ਜਿਹੜਾ ਸਾਰਾ ਪਰਿਵਾਰ ਉਧਰਲੇ ਪਾਸੇ ਬੈਠਾ ਹੋਇਆ। ਸੋ ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ, ਗੁਰੂ ਰਾਮਦਾਸ ਜੀ ਅੱਗੇ ਕਿ ਹੇ ਪ੍ਰਮਾਤਮਾ, ਇਸ ਕੁਦਰਤ ਦੇ ਕਹਿਰ ਨੂੰ ਉੱਪਰਲੇ ਪਾਸੋਂ ਪ੍ਰਮਾਤਮਾ ਨੂੰ ਕਿ ਬਾਰਿਸ਼ ਦਾ ਜਿਹੜਾ ਕਹਿਰ ਥੋੜ੍ਹਾ ਘਟਾ, ਤਾਂ ਜੋ ਇਹ ਪਰਿਵਾਰ ਫਿਰ ਤੋਂ ਆਪਣੀ ਜਿਹੜੀ ਜ਼ਿੰਦਗੀ ਵੱਲ ਨੂੰ ਵੱਧ ਸਕਣ ਜੀ।
ਨੰਬਰ ਸਾਡਾ ਯਾਨੀ ਕਿ ਦੇ ਦਿਓ ਮਾਧਿਅਮ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਮੈਂਬਰ ਨਾਲ ਨੇ ਬੂਟਾ ਸਿੰਘ ਖਾਲਸਾ ਜੀ, ਬਲਾਕ ਦਾ ਦੇ ਜਿਹੜੇ
ਹੋਈ ਸਾਈਡ ਤੇ ਬਈ ਮੜਾ। ਆ ਜਾਓ ਜੀ, ਆ ਜਾਓ, ਆ ਜਾਓ। ਇਹਦਾ ਮੋਸ਼ਨ ਜਿਹਾ ਬਣਾਉਣਾ ਪੈਂਦਾ ਨਾ ਥੋੜਾ। ਚੱਲਦੀ ਵੀ ਔਖੇ ਤਰੀਕੇ ਨਾਲ।
ਬਸ ਇੱਕ ਵਾਰੀ ਉਹ ਪਾਣੀ 'ਚ ਪਹੁੰਚ ਗਈ, ਫੇਰ ਕੋਈ ਚੱਕਰ ਨਹੀਂ।
ਗਿੱਲਾ ਆਪ ਹੈਗਾ ਹੀ ਆ ਆਟਾ, ਉਹਦੇ ਉੱਪਰ ਰੱਖ ਦਿਓ ਗਿੱਲਾ।
ਛਾਂਗਿਆਂ ਨੇ ਘਰੇ ਕਟਰ ਮਸ਼ੀਨ ਦੇ ਨਾਲ ਵੱਜਾ ਘਰੋਂ ਕਿਤੇ ਰੁੜ ਜੂ।
ਆਓ ਹੁਣ ਚਾਰ ਪੰਜ ਜਣੇ ਗਏ ਆ, ਹੁਣ ਜੇ ਹੋਰ ਭੇਜੋ ਬੰਦੇ।
ਬਣ ਗਿਆ।